ਕਿ ਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਠੀਕ ਆ ਜਗਰੂਪ ਦੇ ਵਿੱਚ ਹੋਇਆ ਹੀ ਨਹੀਂ ਸੀ ਵਿਚਾਰੇ ਦੀ ਗਲਤੀ ਜਿਹੜਾ ਗਲਾਸ ਵਾਲਾ ਮੁੰਡਾ ਆ ਉਹ ਤੁਹਾਨੂੰ ਸਾਰਿਆਂ ਨੂੰ ਫੋਟੋ ਮੰਦਾ ਵੀ ਪਤਾ ਸਾਰਾ ਕੁਝ ਹੈ ਨਾ ਉਹ ਉਹ ਕੈਮਰੇ ਸਾਹਮਣੇ ਆਲੀ ਮਨਾ ਕਰ ਰਿਹਾ ਕੁਲੈਕਸ਼ਨ ਕੋਈ ਲਿਖ ਦਿੱਤੀ ਆ ਜਾਂ ਇਹ ਕਹਿ ਵੀ ਉਹ ਨਹੀਂ ਉਹਦੇ ਤੇ ਤਾਂ ਹੱਦਲੇ ਵੀ ਦਰਜ ਹੈ ਮਾਮਲਾ ਹਾਂ ਉਹ ਉਹਦੇ ਤੇ ਹਲੇ ਵੀ ਦਰਜ ਹੈ ਕੁਝ ਕੁਛ ਰਿਟਰਨ ਹੋਇਆ ਨਾ ਹੈ ਕੁਛ ਰਿਟਰਨ ਹੋਇਆ ਕੁਝ ਨਾ ਮਾ ਇਹ ਹੋਇਆ ਵਾ ਕਿ ਜਿਹੜਾ ਗਰੂਪ ਜਿਹੜਾ ਵਾ ਹਨਾ ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹਨਾ ਤੇ ਉਹ ਇਹਨਾਂ ਨੇ ਫੜ ਲਿਆ ਤੇ ਉਹਦੋਂ ਤਾਂ ਮੈਂ ਲਿਖਾਇਆ ਨਹੀਂ ਸੀਗਾ ਪੁੱਛ ਨਹੀਂ ਠੀਕ ਹੈ ਉਹਦੀ ਨੌਕਰੀ ਵਾਪਸ ਦੇ ਲਈ ਐਫੀਡੇਵਿਟ ਦੇਣਾ ਹੈ ਠੀਕ ਹੈ ਤੇ ਜਿਹੜਾ ਆ ਬੰਦਾ ਆ ਜਿਹੜਾ ਗਲਾਸ ਵਾਲਾ ਆ ਇਹ মিডিਆ ਸਾਹਮਣੇ ਆਣ ਉਹ ਕਹਿੰਦਾ ਮੈਂ ਨਹੀਂ ਆਣਾ ਮੈਂ ਸੌਰੀ ਨਹੀਂ ਮੰਗਣੀ ਹੈਗੀ ਇੱਦਾਂ ਉਦਾਂ ਤੇ ਇਹਦੇ ਤੇ ਹਲੇ ਉਹੀ ਹੋ ਚੱਲਦਾ ਮੈਂ ਪਛਾਣ ਲਿਆ ਆ ਅਗਲਾ ਡਿਟੇਲ ਨੇ ਹੋਇਆ ਵਾ ਕਿ ਮੈਂ ਮੁੰਡਾ ਪਛਾਣ ਲਿਆ ਵਾ ਉਹ ਮੁੰਡਾ ਇਹਨਾਂ ਨੇ ਫੜ ਲਿਆ ਆ ਨਹੀਂ ਜਿਹੜਾ ਪੁਲਿਸ ਵਾਲਾ ਕਹਿ ਰਹੇ ਉਹ ਨਹੀਂ ਸੀ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ ਆਪਣੇ ਤੌਰ ਤੇ ਫੜਿਆ ਸੀ ਨਾ ਜਗਰੂਪ ਫੜਿਆ ਸੀ ਨਾ ਤੇ ਜਿਹੜੋ ਜਗਰੂਪ ਨੂੰ ਪੁੱਛਿਆ ਗਏ ਉਹਨਾਂ ਦਾ ਦੋਸਤ ਹੀ ਸੀਗਾ ਗਏ ਉਹ ਹਾਂ ਉਹ ਜਿਹੜਾ ਮੁੰਡਾ ਵਾ ਇੱਥੇ ਕਹਿਦਾ ਉਹਦੀ ਮੈਨੂੰ ਪਹਿਚਾਨ ਆ ਉਹ ਜਿਹੜਾ ਮੁੰਡਾ ਆ ਉਹ ਹੱਲੇ ਵੀ ਨਹੀਂ ਮੰਨ ਰਿਹਾ ਹੈਗਾ ਗੱਲ ਤੇ ਜਗਰੂਪ ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ ਉੱਪਰ ਪੈਸੇ ਨਹੀਂ ਸੁੱਟੇ ਪਰ ਉਹ ਖੁਦ ਮੰਨਦਾ ਬਾਬੀ ਜਗਰੂਪ ਜਗਰੂਪ ਨੇ ਪੈਸੇ ਸਿੱਟੇ ਸੀਗੇ ਸਟੇਜ ਤੇ ਆ ਕੇ ਸਿੱਟੇ ਸੀ ਕੋਹਾਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ ਹਾਂਜੀ ਜਗਰੂਪ ਨੇ ਕੋਈ ਪ੍ਰੈਸ਼ਰ ਦਾ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ ਠੀਕ ਹੈ ਰੱਬ ਉੱਪਰ ਦੇਖਦਾ ਪਿਆ ਤੁਹਾਡੇ ਸੀ ਸੀਟੀਵੀ ਕੈਮਰੇ ਤੋਂ ਸਭ ਤੋਂ ਵੱਡਾ ਉਹ ਬੈਠਾਇਆ ਠੀਕ ਹੈ ਜਿਹੜਾ ਕੀ ਕਹਿੰਦੇ ਅੱਜ ਗਰੁੱਪ ਦੀ ਕੋਈ ਗਲਤੀ ਨਹੀਂ ਸੀ ਜਿਹ ਗਰੁੱਪ ਨੂੰ ਬਸ ਉਹ ਢਾੜੀ ਵਾਲ ਨੂੰ ਮੈਂ ਕਿਹਾ ਸੀ ਨਾ ਜਿਹੜਾ ਵੀ ਜਿਹੜੀ ਪਛਾਣ ਕਰ ਦੋ ਉਸ ਮੁੰਡੇ ਦੀ ਬਸ ਹੁਣ ਮੈਨੂੰ ਉਹਦੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ ਕੋਈ ਕੰਟੈਂਟ ਦੀ ਗੱਲਬਾਤ ਹੋਈ ਹੈ ਕੋਲੋਂ ਮਿਲਦਾ ਚਲੋ ਹਾਂ ਬਿਲਕੁਲ ਲੜੂੰਗੀ ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ ਕਹਿੰਦਾ ਮੇਰੀ ਫੈਮਿਲੀ ਦੇਖੂਗੀ ਇਹ ਦੇਖੂਗੀ ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚੋਂ ਆਫ ਕੈਮਰਾ ਮਾਫੀ ਮੰਗ ਲਈ ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ ਪਰ ਮ ਚਲੋ ਇੱਦਾਂ ਨਹੀਂ ਹੋਣਾ ਚਾਹੀਦਾ ਹਨਾ ਜੋ ਕੁਛ ਹੈ ਜਲੂਸ ਨਿਕਲਿਆ ਵਾ ਤੇ ਫਿਰ ਤੂੰ ਬੰਦੇ ਆਂਗੂ ਮਾਫੀ ਮੰਗ ਲਾ ਹਨਾ ਤੁਸੀਂ ਕਹਿੰਦੇ ਕਿ ਮੈਂ ਗਲਤ ਕੀਤਾ ਹਨਾ ਕਿਉਂਕਿ ਛੋਟਾ ਹੋ ਜੇਗਾ ਇਸ ਚੀਜ਼ੇ ਵਿੱਚ ਸਮਾਜ ਅੱਗੇ ਆ ਕੇ ਮਾਫੀ ਮੰਗੇ ਹਾਂ ਸਮਾਜ ਅੱਗੇ ਆ ਕੇ ਮਾਫੀ ਮੰਗੇ ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤੇ ਫਿਰ ਫਿਰ ਮਾਮਲਾ ਰਿਟਰਨ ਨਵਾਂ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਬਣੀ ਚੰਗੀ ਤਰੀਕੇ ਆ ਗਈ ਆ ਹੁਣ ਉਹਦੇ ਤੇ ਮਾਮਲਾ ਦਰਜ ਹੋਏਗਾ ਉਹ ਕਰ ਲੋ ਕਰਾਉਂਗੇ ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ ਕਹੋ ਵੀ ਤੁਹਾਨੂੰ ਗਲਤ ਫੈਮਿਲੀ ਸੀ ਚਲੋ ਠੀਕ ਹੋ ਗਿਆ ਮੈਂ ਤਾਂ ਖੇਲੀ ਮੀਡੀਆ ਸਾਹਮਣੇ ਸਾਰਾ ਕੁਝ ਬੋਲ ਦੇਵੇ ਆ ਕੇ ਆ ਜਾਵੇ ਉਹ ਵੀ ਇੱਥੇ ਖੜਾ ਹੋ ਜੇ ਮੇਰੇ ਨਾਲ ਹੀ ਖੜਾ ਹੋ ਜਵੇ ਆ ਕੇ ਖੜਾ ਕਿਉਂ ਨਹੀਂ ਹੋ ਰਿਹਾ ਆ ਕੇ ਉਹਨੂੰ ਦੇ ਮੀਡੀਆ ਸਾਡੇ ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪੀ ਆ ਸ਼ਰਮ ਆਂਦੀ ਪੀ ਆ ਉਹਨੇ ਨਹੀਂ ਇਦਾਂ ਉਹਨੇ ਮਤਲਬ ਉਹ ਕਹਿੰਦੇ ਸੀਗੇ ਕਿ ਇਦਾਂ ਹਾਂ ਮੈਂ ਕਿਹਾ ਇਦਾਂ ਕਮਰੇ ਅੰਦਰ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ ਕੀ ਕਹਾਂ ਜਿਹੜੀ ਗੱਲ ਸੱਚੀ ਆ ਆ ਗੱਲ ਤੇ ਹੁਣ ਸਮਝੌਤਾ ਨਹੀਂ ਹੋਏ ਨਹੀਂ ਕਾਰਵਾਈ ਕਰੋਂਗੇ ਬਿਲਕੁਲ ਜੀ ਜੀ